ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ PGI LANGER LORHVND SEVA MISHION Nurpur ਵਿੱਚ ਦੇ ਸਮੂਹ ਸੇਵਾਦਾਰ, ਜਿਹੜੇ ਕਿ ਧੰਨ ਧੰਨ ਬਾਬਾ ਪੀਰ ਜਿੰਦਾ ਸ਼ਹੀਦ ਦੇ ਸਥਾਨ ਤੇ ਬੱਚੇ ਸੇਵਾ ਕਰਦੇ ਆ, ਸਾਰਿਆਂ ਦੇ ਸਹਿਯੋਗ ਨਾਲ ਜਿਹੜਾ ਹੈ ਉਹ ਦਾਨੀ ਸੱਜਣਾਂ ਦੇ ਨਾਲ ਤੇ ਜਿੰਨੇ ਵੀ ਮੇਰੇ ਵੀਰ ਜਿਹੜੇ ਸਾਡੇ ਨਾਲ ਜੁੜੇ ਹੋਏ ਆ, ਉਹ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਅੱਜ ਅਸੀਂ ਜਿਹੜੀ ਇਹ ਸੇਵਾ ਲੜੀਵਾਰ ਲੈ ਕੇ ਜਾ ਰਹੇ ਆ, ਇਹਦੇ ਵਿੱਚ ਲੋੜਵੰਦ ਪਰਿਵਾਰਾਂ ਨੂੰ ਜਿਹੜਾ ਹੈ ਉਹ ਰਾਸ਼ਨ ਦੀ ਸੇਵਾ ਹੈ, ਜਿਹੜੇ ਗਰੀਬ ਪਰਿਵਾਰ ਜਿੱਦਾਂ, ਤੇ ਜਿਹੜੇ ਕੁਝ ਮੰਜਿਆਂ 'ਤੇ ਪਏ ਮਰੀਜ਼ ਹੈ ਉਹਨਾਂ ਨੂੰ ਵੀ ਜਿਹੜੀ ਹੈ ਉਹ ਦਵਾਈਆਂ ਦਾ ਜਿਹੜਾ ਪ੍ਰਬੰਧ ਕਰ ਰਹੇ ਆ, ਤੇ ਉੱਥੇ ਵੀ ਜਿਹੜਾ ਹੈ ਜਾ ਕੇ ਅਹ, ਕੋਈ ਦਵਾਈ ਵਾਲੇ ਜਿਹੜੇ ਮਰੀਜ਼ ਸਾਨੂੰ ਮਿਲਦੇ ਹੈਗੇ, ਉਹਨਾਂ ਦੀ ਵੀ ਅਸੀਂ ਜਿਹੜੇ ਹੈ ਸੇਵਾ ਦੀ ਦਵਾਈਆਂ ਦੀ ਕਰਦੇ ਆ। ਅੱਜ ਅਸੀਂ ਸਮੂਹ ਸਾਡੇ ਸਾਡੇ ਸਾਰੇ ਸੇਵਾਦਾਰ ਵੀਰ ਜਿਹੜੇ ਆ ਉਹ ਇਕੱਠੇ ਹੋ ਕੇ ਲੰਗਰ ਲੈ ਕੇ ਅਸੀਂ ਪੀਜੀਆਈ ਦੇ ਵਿੱਚ ਮਰੀਜ਼ਾਂ ਵਾਸਤੇ ਜਾ ਰਹੇ ਆ, ਤੇ ਸਾਰੇ ਹੀ ਦਾਨੀ ਸੱਜਣਾ ਦਾ ਤੇ ਆਏ ਹੋਏ ਪਤਵੰਤੇ ਸੱਜਣਾ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਅੱਜ ਸਾਡੇ ਵਿੱਚ ਜਿਹੜਾ ਹੈ ਸਾਡੇ ਬੱਚਿਆਂ ਦੀ ਹੌਸਲਾ ਅਫਜ਼ਾਈ ਦੇ ਲਈ, ਸੇਵਾਦਾਰਾਂ ਦੇ ਜਿਹੜਾ ਆਸ਼ੀਰਵਾਦ ਦੇਣ ਦੇ ਲਈ ਸਾਡੇ ਵਿੱਚ ਦੀਪਕ ਜੀ, ਬਲਬੀਰ ਜੀ ਤੇ ਹੋਰ ਸਾਡੇ ਸਾਥੀ ਜਿਹੜੇ ਆ ਉਹ ਆਏ ਹੋਏ ਹਨ। ਮੈਂ ਇਹਨਾਂ ਨੂੰ, ਦੀਪਕ ਜੀ, ਉਹਨਾਂ ਨੂੰ ਬੇਨਤੀ ਕਰੂੰਗਾ ਵੀ ਉਹ ਅ, ਦੋ ਸ਼ਬਦ ਸਾਡੇ ਬੱਚਿਆਂ ਬਾਰੇ ਜ਼ਰੂਰ ਜਿਹੜਾ ਹੌਸਲਾ ਅਫਜ਼ਾਈ ਕਰਨ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੰਗਰ ਕਮੇਟੀ ਸੈਣੀ ਮਾਜਰਾ ਵੱਲੋਂ ਸਾਨੂੰ ਇੱਥੇ ਬੁਲਾ ਕੇ ਸਾਡੇ ਵੱਲੋਂ ਗਰੀਬ ਪਰਿਵਾਰਾਂ ਨੂੰ ਜਿਹੜੀਆਂ ਕਿੱਟਾਂ ਦਵਾਈਆਂ ਗਈਆਂ ਤੇ ਜੋ ਝੰਡੀ ਫਲੈਗ ਆਫ ਕੀਤਾ ਗਿਆ, ਅਸੀਂ ਇਹਨਾਂ ਦਾ ਇੱਥੇ ਬੁਲਾਉਣ ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ। ਤੇ ਬਹੁਤ ਵਧੀਆ ਉਪਰਾਲਾ ਹੈਗਾ ਜੀ ਇਹ ਪਿੰਡ ਵਾਸੀਆਂ ਵੱਲੋਂ, ਤੇ ਅਸੀਂ ਇਹਦਾ ਕੋਟ ਕੋਟ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਚਲੋ ਲੈਂਦੇ ਹੋ ਜੋ ਲੈਂਦੇ।